ਹਾਂਜੀ ਬੇਟਾ ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ ਤੁਹਾਡੇ ਆਪਣੀ ਇਸ ਐਜੂਕੇਸ਼ਨਲ YouTube ਚੈਨਲ ਤੇ ਅੱਜ ਦੀ ਵੀਡੀਓ 'ਚ ਗੱਲ ਕਰਾਂਗੇ ਜੋ 12ਵੀਂ ਜਮਾਤ ਦਾ ਜਨਰਲ ਇੰਗਲਿਸ਼ ਦਾ ਪੇਪਰ ਹੈ ਤੁਹਾਡਾ ਉਹਦੇ ਲਈ ਆਪੇ ਇੱਕ ਆਨਸਰ ਕੀ ਲੈ ਕੇ ਆਏਗੇ ਇਸ ਤੋਂ ਤੁਸੀਂ ਆਪਣੇ ਆਨਸਰਾਂ ਦੇ ਨਾਲ ਇਹਨੂੰ ਮੈਚ ਕਰ ਲਿਓ ਤਾਂ ਜੋ ਤੁਹਾਨੂੰ ਪਤਾ ਲੱਗ ਜਾਵੇ ਕਿੰਨੇ ਆਨਸਰ ਤੁਹਾਡੇ ਸਹੀ ਨੇ ਤੇ ਕਿੰਨੇ ਅੰਕ ਤੁਹਾਡੇ ਆਉਣੇ ਆਗੇ ਤਾਂ ਸਭ ਤੋਂ ਪਹਿਲਾਂ ਪੈਸੇ ਸੀ ਆਪਣੇ ਕੋਲ ਵੀ ਜਿਹਦੇ ਵਿੱਚ 10 ਕੁਐਸਚਨ ਸੀ ਤਾਂ ਫਰਸਟ ਕੁਐਸਚਨ ਦੇ ਲਈ ਜਿਹੜਾ ਆਨਸਰ ਸੀ ਬੇਟਾ ਉਹ ਐਕਸਕਿਊਜ਼ ਠੀਕ ਹੈ ਸੀ ਸੈਕੰਡ ਦੇ ਲਈ ਸੀ ਆਪਣੇ ਕੋਲ ਵਿਚ ਵਨ ਆਫ ਦਾ ਫੋਲੋਇੰਗ ਸਟੇਟਮੈਂਟ ਇਜ਼ ਫਾਲਸ ਇਹਨਾਂ ਦੇ ਵਿੱਚੋਂ ਕਿਹੜਾ ਫਾਲਸ ਸੀ ਦਾ ਡਫਲ ਬੈਗ ਕੰਟੇਨਡ ਅ ਬੰਬ ਥਰਡ ਚੂਜ਼ ਦਾ ਮੋਸਟ ਅਪਰੋਪ੍ਰੀਏਟ ਟਾਈਟਲ ਫੋਰ ਦਾ 기ਵਨ ਪੈਸੇਸ ਹਾਂਜੀ 이어ਫੋਨ ਐਡਿਕਸ਼ਨ ਫੋਰਥ ਦਾ ਬੰਬ ਸਕਿਅਰ ਲਾਸਟਡ ਫੋਰ ਸੈਵਰਲ ਮਿਨਿਟਸ ਬਿਕਾਜ਼ ਤਾਂ ਇਹਨਾਂ ਦੇ ਵਿੱਚ ਦੇਖੋ ਨਨ ਆਫ ਦਾ ਅਬਵ Fifth, we have been intimate friends since childhood. Choose the correct option to replace underline word. Anji, intimate. Intimate the inseparable. The word tazicomic means. Tazicomic means. See options easily. Why were the pupil in the train doubtful about the bag? Because it was left without any ऑनर ठी सैकेंड ये देखो देयर वर नॉट टू मैनी पसेंजर्स इन द ट्रेन वाई बिकॉज द ट्रेन वाज टू रीच्ट लास्ट स्टेशन वाई कुड नॉट द इलेक्ट्रीशियन कैरी आउट द वर्क प्रॉपरली बिकॉज ही डिड नॉट लिसन टू द इंस्ट्रक्शंस केयरफुली mention the reason that the author offers for the pupil taking risk on the road they want a sense of independence e thoda tough si uh, jehda para si second wala bahut easy si jehda dalton wala si e tusi book de vich bhi di revision kiti hogi ki. filling the blank with the suitable word from the passage scientist concluded that he dash a pigment in his retina he must have lacked ठीक सैकेंड मैच द वर्ड्स कॉलम ए विद दियर मीनिंग कॉलम बी डिस्क्राइबड द एक्सप्लेक्माइंड दैक्ड विच कॉलम्स कुड नॉट बी डिस्टिंगिश्ड बाय डाल्टन रेड फ्रॉम ग्रीन विच वट इंस्ट्रक्शन डिड डाल्टन गिव रिगार्डिंग हिज आईज हाँ जी टू बी एक्समाइंड आफ्टर हिज डेथ फिफ्थ ਵਿਚ ਲੈਂਗੁਏਜਸ ਸਟਿਲ ਯੂਜ਼ ਦਾ ਵਰਡਸ ਡਾਲਟਨਿਜ਼ਮ ਕਿਹੜੀ ਕਿਹੜੀ ਲੈਂਗੁਏਜਸ ਵੀ ਤਿੰਨ ਲੈਂਗੁਏਜ ਤੁਹਾਨੂੰ ਦਿੱਤੀਆਂ ਗਈਆਂ ਸੀ ਇਹਦੇ ਵਿੱਚ ਫ੍ਰੈਂਚ ਸਪੈਨਿਸ਼ ਤੇ ਰਸ਼ੀਅਨ 6th ਕੁਐਸਚਨ ਸੀ ਆਪਣਾ ਵਾਟ ਡਿਡ ਡਾਲਟਨ ਬਲੀਵ ਅਬਾਊਟ ਔਨ ਹਿਸ ਬਲਾਈਂਡਨੈਸ ਕਿ ਤਾਂ ਇਹ ਆਪਣੇ ਕੋਲ ਆ ਜਾਏਗਾ ਹੀ ਹੈਡ ਬਲੀਵਡ ਠੀਕ ਹੈ ਤੋਂ ਲੈ ਕੇ ਲਾਈਟ ਤੱਕ ਇਹ ਆਪਣੇ ਕੋਲ 6th ਜਿਹੜਾ ਕਵਸਚਨ ਸੀ ਦਾ ਆਨਸਰ ਸੀ ਇਸ ਤੋਂ ਬਾਅਦ ਤੁਹਾਡੇ ਕੋਲ ਇੱਕ ਪ੍ਰੈਸ ਸੀ ਸੀ ਵੀ ਪ੍ਰੈਸ ਸੀ ਦਾ ਜਿਹੜਾ ਟਾਈਟਲ ਸੀ ਉਹ ਆ ਜਾਣਾ ਸੀ ਡੈਮੋਕਰੇਸੀ ਤਾਂ ਬਾਕੀ ਤੁਸੀਂ ਇਹਦੇ ਵਿੱਚ 1/3 ਕਰਕੇ ਇਹਦਾ ਜਿਹੜਾ ਆਨਸਰ ਸੀ ਉਹ ਲਿਖਣਾ ਸੀ ਉਮੀਦ ਹੈ ਤੁਸੀਂ ਕਰਕੇ ਆਏ ਹੋਵੋਗੇ ਲੈਟਰ ਦੋਨੋਂ ਬਹੁਤ ਈਜ਼ੀ ਸੀ ਵੀ ਇਨ ਸੈਨੀਟਰੀ ਕੰਡੀਸ਼ਨ ਵਾਲਾ ਜਿਹੜਾ ਬਿਲਕੁਲ ਤੁਹਾਡਾ ਦੂਸਰਾ ਲੈਟਰ ਹੈਗਾ ਕੀਤਾ ਹੋਣਾ ਤੁਸੀਂ ਨੇ ਤੇ ਆਪਣੇ ਕੋਲ ਈਮੇਲ ਵੀ ਸੌਖਾ ਸੀ ਇਸ ਤੋਂ ਬਾਅਦ ਜਿਹੜੀ ਟਰਾਂਸਲੇਸ਼ਨ ਸੀ ਵੀ ਇਹ ਤਿੰਨੋਂ ਪ੍ਰਵਰਬ ਸੀ ਉਮੀਦ ਆ ਤੁਸੀਂ ਕੀਤਾ ਹੋਣਾ ਉਹ ਟੇਢੀ ਖੀਰ ਹੈ ਹੀ ਇਜ਼ ਅ ਕਰਕਡ ਮੈਨ ਹੀ ਇਜ਼ ਅ ਕਰਕਡ ਮੈਨ ਠੀਕ ਜੇਬ ਕੱਟਰੀਆਂ ਤੋਂ ਬਚੋ ਬੀ ਵੇਅਰ ਆਫ ਪਿਕ ਪਾਕਟਸ ਕੀ 10 ਵਜੇ ਹਨ ਇਜ਼ ਇਟ 10:00 ਬਿਚੇ ਸਾਈਨ ਆਫ ਇੰਟਰੋਗੇਸ਼ਨ ਆਣਾ ਸੀ ਤੇ ਇੰਗਲਿਸ਼ ਟੂ ਪੰਜਾਬੀ ਸੀ ਹੀ ਹੈਡ ਅਬਾਊਟ ਅ ਨਿਊ ਕਾਰ ਬਾਏ 2011 ਉਸਨੇ 2011 ਵਿੱਚ ਇੱਕ ਨਵੀਂ ਕਾਰ ਖਰੀਦੀ ਡੋਂਟ ਸਪਰੈਡ ਰੂਮਰਸ ਰੂਮਰਸ ਇਨ ਆਫ ਅਫਵਾਮਾ ਅਫਵਾਮਾ ਨੈ ਫਲਾਓ ਇਟ ਵਾਸ ਪਿਚ ਬਲੈਕ ਆਊਟਸਾਈਡ ਬਾਹਰ ਕੁਪ ਹਨੇਰਾ ਸੀ ਓਪਨ ਦਾ ਵਿੰਡੋ ਯੂ ਆਰ ਰਿਕਵੈਸਟਡ ਟੂ ਓਪਨ ਦਾ ਵਿੰਡੋ ਆਈ ਹੈਵ ਬਿਲਟ ਅ ਨਿਊ ਹਾਊਸ ਅ ਨਿਊ ਹਾਊਸ ਹੈਡ ਬੀਨ ਬਿਲਟ ਬਾਈ ਮੀ ਦਾ ਹੰਟਰ ਏਮਡ ਐਟ ਦਾ ਵਰਡ ਦਾ ਵਰਡ ਵਾਸ ਏਮਡ ਬਾਈ ਦਾ ਹੰਟਰ ਨੈਕਸਟ ਦੇਖੋ ਤੁਹਾਡੇ ਕੋਲ ਆਪਣੇ ਕੋਲ ਸੀ ਇਹਦੇ ਵਿੱਚ ਨਰੇਸ਼ਨ ਦਾ ਸਟ੍ਰੇਂਜਰ ਸੈਡ ਟੂ ਮੀ ਸੈਡ ਟੂ ਕਾਚ ਕਨਵਰਟ ਹੋ ਜਾਏਗਾ ਵੀ ਟੋਲਡ ਟੂ ਮੀ ਧੈਟ ਆਈ ਦਾ ਕੀ ਬਣ ਜਾਊਗਾ ਹੀ ਬਿਲੋਂਗ ਹੀ ਵਾਸ ਬਿਲੋਂਗ ਟੂ ਰਾਜਸਥਾਨ ਦਾ ਸਟ੍ਰੇਂਜਰ ਟੋਲਡ ਮੀ ਧੈਟ ਹੀ ਵਾਸ ਬਿਲੋਂਗਸ ਟੂ ਰਾਜਸਥਾਨ ਦਾ ਬੋਸ ਸੈਡ ਟੂ ਹਿਸ ਏਮਪਲੋਈ ਸ਼ੋ ਮੀ ਦਾ ਰਿਪੋਰਟ ਇਹਦਾ ਬਣ ਜਾਣਾ ਸੀ ਦਾ ਬੋਸ ਆਰਡਰਡ his employees to show the report the boss ordered his employee to show the report next determiners ਠੀਕ ਹੈ ਇਹਦੇ ਵਿੱਚ a ਆਣਾ ਸੀ a church how much his father is an mp we enjoy ਠੀਕ ਹੈ ਇੱਥੇ gerund ਪਰਣਾ ਸੀ ਇੱਥੇ ਆਣਾ ਸੀ driving let us ਠੀਕ ਹੈ ਇੱਥੇ simply work ਆ ਜਾਣਾ ਸੀ work hard to win next dekho rewrite the given sentence using to he is a so nu kat ke lag jana si tw2 theek hai that he cannot nu kat ke lag jana si to he is to weak to walk fast rewrite the given sentence using no sooner and then theek hai ta ye da ban jana si beta apne kol no sooner did the moon rise than the stars disappeared no sooner did the moon rise than the stars disappeared next you transform the given sentence using comparative degree of comparison ta ithe yani asi strong da ban jua stronger mandeep is stronger as di jagah te ki la dange putta then tahe ban jana asi mandeep is stronger itho vi as kat ke then sandeep theek ਏ ਵੀ ਈ ਜੀ ਸੀ ਉਮੀਦ ਹੈ ਤੁਸੀਂ ਕਰਕੇ ਆਓਗੇ ਇਸ ਤੋਂ ਬਾਅਦ ਸੈਕਸ਼ਨ ਸੀ ਦੇ ਵਿੱਚ ਲਿਟਰੇਚਰ ਦੇ ਵਿੱਚੋਂ ਕੁਝ ਕੁਐਸਚਨ ਸੀ ਵੀ ਆਪਣੇ ਕੋਲ ਬੁੱਕਸ ਦੇ ਵਿੱਚੋਂ ਸੈਕਸ਼ਨ ਏ ਔਰ ਸੈਕਸ਼ਨ ਸੀ ਦੇ ਫਰਸਟ ਸੀ ਕਲਨ ਖਾਨ ਵਾਸ ਡੈਸ਼ ਕਲਨ ਖਾਨ ਕੀ ਸੀ ਬੇਟਾ ਇੱਕ ਡਾਕਟਰ ਸੀ ਵੀ ਇਹ ਠੀਕ ਨੈਕਸਟ ट्रू ਫਾਲਸ ਦਾ ਡੰਬ ਡੇ ਵਾਸ ਅ ਮੋਸਟ ਡਿਫਿਕਲਟ ਇਹ ਕੀ ਸੀ ਬੇਟਾ ਫਾਲਸ ਸੀ ਵੀ ਵਟ ਇਜ਼ ਲਿਟਰਲ ਥਿੰਕਿੰਗ ਲਿਟਰਲ ਥਿੰਕ ਇਸ ਥਿੰਕ ਡਿਫਰੈਂਟਲੀ ਟੂ ਥਿੰਕ ਕ੍ਰੀਏਟਿਵ ਵਟ ਇਜ਼ ਦ ਨਰੇਟਰਸ profession ਹਾਂਜੀ ਨਰੇਟਰ ਵਾਸ ਅ ਕੰਪਿਊਟਰ ਸਾਇੰਸ ਟੀਚਰ ਨਰੇਟਰ ਵਾਸ ਅ ਕੰਪਿਊਟਰ ਸਾਇੰਸ ਟੀਚਰ ਵਿਚ ਵਨ ਆਫ ਦ ਫੋਲੋਇੰਗ ਇਜ਼ ਅ ਫਾਰਮ ਆਫ ਅ ਲਿਪ ਰੀਡਿੰਗ ਯੂ ਨੋ ਪੋ ਬੋਲਨੇ ਬੁੱਤਾ ਟੈਡੋਮਾ ਠੀਕ ਹੈ ਇਹ ਹੈਲਨ ਕਿਲਰ ਵਾਲੇ ਵਿੱਚ ਲੈਸਨ ਚ ਸੀ ਨੇਮ ਆਫ ਦ ਰਾਈਟਰ ਦਾ ਚੈਪਟਰ ਗਦਰੀ ਬਾਬਾਜ਼ੀਨ ਕਾਲਾ ਪਾਣੀ ਜੇਲ ਹਾਂਜੀ ਇਹਦਾ ਕੀ ਸੀ ਬਟਾ ਡਾਕਟਰ ਹਰੀਸ਼ ਕੇ ਡਾਕਟਰ ਹਰੀਸ਼ ਕੇ state whether the following statement is true or false discusst is not a legal offence is a legal offence nhi bata false the tan see take a discusst is not a legal offence dash is the right row of a chameleon hanji anten check up fill in the blank tan tan baad nearly 4 miles who was the owner of the modern frame works kaun si beeda owner datta bilkul easy si next tarikal poem the father returning home ਔਨ ਫਰੈਂਡਸ਼ਿਪ ਦੋਨੋਂ ਈਜ਼ੀ ਸੀ ਠੀਕ ਹੈ ਜਿਹੜੀ ਆ ਵਾਲੀਆਂ ਆਪਣੇ ਕੋਲ ਫਸਟ ਸਟੈਂਜ਼ਾ ਸੀ ਵੀ ਇਹ ਫਾਦਰ ਰਿਟਰਨਿੰਗ ਸੌਰੀ ਦਾ ਰੋਡ ਨਾਟ ਟੇਕਨ ਦੇ ਵਿੱਚੋਂ ਲਿਆ ਗਿਆ ਸੀ ਪੋਇਮ ਨੇਮ ਸੀ ਦਾ ਰੋਡ ਨਾਟ ਟੇਕਨ ਪੋਇਟ ਨੇਮ ਸੀ ਰੋਬਰਟ ਫਰੋਸਟ ਠੀਕ ਹੈ ਕੁਐਸਚਨ ਤੁਸੀਂ ਕੀਤੀ ਹੋਣੀ ਉਮੀਦ ਹੈ ਸੈਕਿੰਡ ਵਾਲੀ ਸੀੜੀ ਪੋਇਮ ਸੀ ਦਾ ਨਾਮ ਸੀ ਦਾ ਇਕੋਇੰਗ ਗ੍ਰੀਨ ਠੀਕ ਹੈ ਦਿੱਤਾ ਸੀ ਇੱਥੇ ਜੇ ਤੁਸੀਂ ਧਿਆਨ ਨਾਲ ਪੜਿਆ ਹੋਊਗਾ ਨੇਮ ਦਾ ਪੋਇਟ ਸੀ ਬਿਲੀਅਮ ਬਲੇਕ ਠੀਕ ਨੈਕਸਟ ਕੁਐਨਸਰ ਕੁਐਸਚਨ ਆਨਸਰਸ ਵੀ ਈਜ਼ੀ ਸੀ ਵੀ ਕੀਤੇ ਹੋਏਗੇ ਤੁਸੀਂ ਕਲਾਸ ਦੇ ਵਿੱਚੋਂ ਉਮੀਦ ਹੈ ਤੁਹਾਡੇ ਟੀਚਰ ਨੇ ਤੁਹਾਨੂੰ ਕਰਵਾਈ ਵੀ ਹੋਣੇ ਕਰੈਕਟਰ ਸਕੈਚ ਸੁਦਮੁਰਤੀ ਸੀ ਬਿਲਕੁਲ ਈਜ਼ੀ ਹੈ ਫਰਸਟ ਲੈਸਨ ਦੇ ਵਿੱਚ ਹੀ ਹੈ ਟੂ ਜੈਂਟਲਮੈਨ ਆਫ ਵਿਰੋਨਾ ਇਹ ਆਪਣੇ ਕੋਲ ਥੀਮ ਸੀ ਸੈਕੰਡ ਦੇ ਵਿੱਚ ਜਿਹੜਾ ਕਰੈਕਟਰ ਸੀ ਵੀ ਉਹ ਆਪਣੇ ਕੋਲ ਕਰਮ ਸਿੰਘ ਦਾ ਸੀ ਠੀਕ ਹੈ ਤੇ ਬੋਲੀ ਦੇ ਬਾਰੇ ਆਪਾਂ ਨੇ ਬਰੀਫ ਦੇ ਵਿੱਚ ਦੱਸਣਾ ਸੀ 5 ਮਾਰਕਸ ਤੁਹਾਡੇ ਕੋਲ ਹੈਂਡਰਾਈਟਿੰਗ ਦੇ ਸੀ ਪੇਪਰ ਸੌਖਾ ਸੀ ਸਾਰਾ ਪੌਖਾ ਨਹੀਂ ਕਹਿ ਸਕਦੇ ਕੁਝ ਕੁਸਚਨ ਨੂੰ ਛੱਡ ਕੇ ਆਲਮੋਸਟ ਈਜੀ ਸੀ ਤੇ ਉਮੀਦ ਹੈ ਤੁਹਾਡਾ ਵਧੀਆ ਹੋਇਆ ਹੋਏਗਾ ਤੇ ਵਧੀਆ ਅੰਕ ਤੁਹਾਡੇ ਇਸ ਪੇਪਰ ਦੇ ਵਿੱਚੋਂ ਆਉਣਗੇ ਨੈਕਸਟ ਜਿਹੜਾ ਤੁਹਾਡਾ ਪੇਪਰ ਹੈ ਬੇਟਾ ਤੁਸੀਂ ਉਸ ਦੀ ਤਿਆਰੀ ਕਰੋ ਤਾਂ ਜੋ ਪਾਸ ਪੇਪਰ ਦੇ ਵਿੱਚੋਂ ਵਧੀਆ ਅੰਕ ਲੈ ਸਕੀਂ ਠੀਕ ਹੈ ਬੇਟਾ ਓਕੇ ਜੀ ਥੈਂਕ ਯੂ